ਭਾਈ ਸਾਹਿਬ ਜੀ, ਆਹ ਹੀ ਨਾ ਪੰਜਾਬ ਤੋਂ ਚੌਲ ਲੈ ਕੇ ਆਏ ਸੀ, ਮਹਾਰਾਸ਼ਟਰ ਪੂਨੇ ਦੇ ਕੋਲ ਪੈਂਦਾ ਜੀ ਰੰਜਨਗਾਓਂ, ਉੱਥੋਂ ਅਸੀਂ ਨਾ ਚੌਲ ਲੈ ਕੇ ਆਏ ਸੀ। ਤੇ ਕੱਲ੍ਹ ਨਾ ਜਦੋਂ ਅਸੀਂ ਇਹਨਾਂ ਦੇ ਗਡਾਊਨ ਦੇ ਵਿੱਚ ਆਏ ਆ, ਇੱਥੇ ਆਣ ਕੇ ਅਸੀਂ ਨਾ ਇਹਨਾਂ ਦੇ ਦੇਖਿਆ ਵੀ ਇਹਨਾਂ ਦੇ ਨਾ ਚੌਲਾਂ ਦੀ ਜਿਹੜੀ ਲੋਡਿੰਗ ਆ, ਇਹ ਨਾ ਅੱਜ ਹਾਂ ਪੰਜਾਹ ਕਿੱਲੋ ਦੀ ਪੈਕਿੰਗ ਪੰਜਾਬ ਤੋਂ ਮੰਗਾ ਕੇ ਤੇ ਅੱਗੇ ਨਾ ਦਸ ਵੀਹ ਪੰਜ ਵੀਹ ਪੰਜਾਹ ਕਿੱਲੋ ਜਿਵੇਂ ਪੈਕਿੰਗ ਛੋਟੀ ਵੱਡੀ ਇਹ ਕਰਦੇ ਆ, ਇਹ ਗਾਂਹ ਬ੍ਰਾਂਡ ਬਣਾ ਕੇ ਵੇਚਦੇ ਆ। ਅਸੀਂ ਜਦੋਂ ਕੱਲ੍ਹ ਵੇਖਿਆ ਵੀ ਇਹ ਨਾ ਇੱਕ ਬ੍ਰਾਂਡ ਤਿਆਰ ਕਰ ਰਹੇ ਸੀਗੇ ਜਿਹਦੇ ਉੱਤੇ ਲਿਖਿਆ ਹੋਇਆ ਸਪਨੋਂ ਕਾ ਮੰਦਿਰ। ਤੇ ਆਹ ਵੇਖੋ, ਇਹ ਨਾ ਦਰਬਾਰ ਸਾਹਿਬ ਦੀ ਫੋਟੋ ਲੱਗੀ ਹੋਈ ਆ ਉੱਤੇ, ਤਸਵੀਰ ਦਰਬਾਰ ਸਾਹਿਬ ਦੀ ਤਸਵੀਰ ਲਾ ਕੇ ਤੇ ਇਹ ਇੱਧਰ ਵੇਖੋ ਪੈਕਿੰਗ ਕਰ ਰਹੇ ਆ ਤੇ ਬਾਜ਼ਾਰ ਦੇ ਵਿੱਚ, ਹੋਟਲਾਂ ਦੇ ਵਿੱਚ, ਦੁਕਾਨਾਂ ਦੇ ਉੱਪਰ ਹੀ ਜਾਂਦਾ। ਤੇ ਇਹਦੀ ਕੱਲ੍ਹ ਇਹ ਸਿਲਾਈ ਕਰ ਰਹੇ ਸੀਗੇ ਉੱਤੇ ਪੈਰ ਰੱਖ ਕੇ, ਉੱਤੇ ਚੜ੍ਹ ਕੇ, ਤੇ ਪੈਰਾਂ ਦੇ ਵਿੱਚ ਆ ਰਿਹਾ ਸੀ। ਆ ਲੇਬਰ ਆ, ਭਈਆਂ ਦੀ ਲੇਬਰ ਆ, ਬਿਹਾਰੀ, ਇਹ ਬੀੜੀਆਂ ਪੀ ਰਹੇ ਸੀ, ਸਾਰਾ ਕੁਝ ਇੱਥੇ ਜਰਦਾ ਮਲ ਰਹੇ ਸੀ ਤੇ ਤਸਵੀਰ ਦੀ ਗੁਰਦੁਆਰਾ ਸਾਹਿਬ ਦੀ ਆ ਸਰੂਪ ਦੀ ਆਪਣੇ ਬੇਇੱਜ਼ਤੀ ਹੋ ਰਹੀ ਸੀ ਸਾਰੀ। ਤੇ ਕੱਲ੍ਹ ਇਹਨਾਂ ਨੂੰ ਮੈਂ ਕਿਹਾ, ਇਹਨਾਂ ਦੇ ਮਾਲਕ ਨੂੰ ਵੀ ਮੈਂ ਗੱਲ ਕੀਤੀ ਤੇ ਮੈਂ ਕਿਹਾ ਬਈ ਤੇਰੇ ਤੇ ਬਹੁਤ ਵੱਡਾ ਇਹਦਾ ਐਕਸ਼ਨ ਆਊਗਾ, ਤੂੰ ਇਹ ਬਹੁਤ ਗਲਤ ਕਰਵਾ ਰਿਹਾ। ਤੇ ਕੱਲ੍ਹ ਉਹਨੇ ਫਿਰ ਇਸ ਚੀਜ਼ ਦੀ ਮਾਫੀ ਮੰਗ ਕੇ ਤੇ ਇਹ ਕਹਿੰਦੇ ਜੀ ਵੀ ਅੱਜ ਤੋਂ ਬਾਅਦ ਇਹ ਵਾਲਾ ਜਿਹੜਾ ਬ੍ਰਾਂਡ ਆ ਬਾਜ਼ਾਰ ਦੇ ਵਿੱਚ ਨਹੀਂ ਆਊਗਾ। ਇਹ ਹੁਣ ਸਵੇਰੇ ਜਿੰਨਾ ਮਾਲ ਲੋਡ ਸੀ ਇਹਨਾਂ ਦਾ, ਇਹ ਸਾਰਾ ਖਾਲੀ ਕਰਵਾ ਰਿਹਾ ਹੁਣ। ਇਹਨੂੰ ਸਾਰਾ ਆ ਖਾਲੀ ਕਰਵਾ ਕੇ, ਸਾਰੇ ਬੈਗਾਂ ਨੂੰ ਖਾਲੀ ਕਰਵਾ ਕੇ ਤੇ ਇਹ ਕਹਿੰਦੇ ਜੀ ਅਸੀਂ ਸਾਰੇ ਬੈਗ ਜਿਹੜੇ ਆ ਨਸ਼ਟ ਕਰਵਾ ਦਿੰਨੇ ਆ ਤੇ ਅੱਜ ਤੋਂ ਬਾਅਦ ਜਿਹੜਾ ਇਹ ਬ੍ਰਾਂਡ ਅਸੀਂ ਨਹੀਂ ਬਣਾਵਾਂਗੇ। ਉਹਨੇ ਕੱਲ੍ਹ ਫੋਨ ਦੇ ਵਿੱਚ ਵੀ ਮੇਰੇ ਤੋਂ ਇਸ ਚੀਜ਼ ਦੀ ਮਾਫੀ ਮੰਗੀ ਹੈ। ਕੋਈ ਦਿੱਲੀ ਦੀ ਪਾਰਟੀ ਆ, ਦਿੱਲੀ ਦੀ ਪਾਰਟੀ ਇੱਥੇ ਮਹਾਰਾਸ਼ਟਰ 'ਚ ਚੌਲਾਂ ਦਾ ਕੰਮ ਕਰਦੀ ਆ ਤੇ ਇਹ ਉਹਨਾਂ ਨੇ ਇੱਕ ਬ੍ਰਾਂਡ ਤਿਆਰ ਕਰਵਾਇਆ ਸੀ, ਉਹਦੇ ਉੱਪਰ ਦਰਬਾਰ ਸਾਹਿਬ ਦੀ ਤਸਵੀਰ ਛਾਪ ਕੇ, ਆਹ ਦੇਖੋ। ਤੇ ਇਹਨਾਂ ਨੂੰ ਕੱਲ੍ਹ ਮੈਂ ਕਿਹਾ ਆ ਤੇ ਹੁਣ ਇਹਨਾਂ ਨੇ ਮਾਫੀ ਮੰਗ ਕੇ ਇਹ ਗੱਲ ਕਹੀ ਆ ਵੀ ਅਸੀਂ ਅੱਜ ਤੋਂ ਬਾਅਦ ਇਹ ਜਿਹੜਾ ਬ੍ਰਾਂਡ ਨਹੀਂ ਅਸੀਂ ਬਣਾਵਾਂਗੇ। ਤੇ ਹੁਣ ਇਹ ਸਾਰਾ ਵੇਖੋ ਇਹ ਖਾਲੀ ਕਰਵਾ ਰਹੇ ਆ। ਤੇ ਕੱਲ੍ਹ ਇਹ ਜਿਹੜੀ ਚੀਜ਼ ਮੈਨੂੰ ਵੇਖ ਕੇ ਬਹੁਤ ਕੱਲ੍ਹ ਦੁੱਖ ਲੱਗਿਆ ਤੇ ਕੱਲ੍ਹ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ ਤੁਸੀਂ ਇਹ ਬਹੁਤ ਜ਼ਿਆਦਾ ਗਲਤ ਕਰ ਰਹੇ ਹੋ। ਅਗਰ ਇਹ ਕਿਸੇ ਸਾਡੇ, ਸਮਝੋ ਵੀ ਮੈਂ ਡਰਾਈਵਰ ਬੰਦਾ, ਮੈਂ ਗੱਡੀ ਲੈ ਕੇ ਆਇਆ ਤੇ ਮੈਂ ਹੀ ਵੇਖ ਕੇ ਤੇ ਇਹਨਾਂ ਨੂੰ ਇਹ ਗੱਲ ਕਹਿਤੀ ਆ, ਮੈਨੂੰ ਇੰਨਾ ਦੁੱਖ ਲੱਗਿਆ। ਤੇ ਮੈਂ ਕਿਹਾ ਵੀ ਜੇ ਸਾਡੀ ਸਿੱਖ ਕੌਮ ਨੇ ਕਿਸੇ ਨੇ ਬਾਹਰ ਇਹ ਤੁਹਾਡਾ ਬ੍ਰਾਂਡ ਵੇਖ ਲਿਆ, ਇਹ ਗੱਟਿਆਂ ਦੇ ਉੱਤੇ ਤਸਵੀਰ ਛਪੀ ਵੇਖ ਲਈ, ਤੇ ਇਹਦਾ ਜਿਹੜਾ ਆ ਬਹੁਤ ਵੱਡਾ ਬਵਾਲ ਹੋ ਸਕਦਾ ਆ। ਤੇ ਹੁਣ ਇਹਨਾਂ ਨੇ ਇਸ ਗੱਲ ਨੂੰ ਗਲਤੀ ਮੰਨ ਕੇ ਤੇ ਹੁਣ ਇਹਨੂੰ ਖਾਲੀ ਕਰਵਾ ਰਿਹਾ ਜੀ। ਤੇ ਆ ਜਿਹੜਾ ਆ ਇਹਨੂੰ ਆ ਸਾਰਾ ਇਹ ਮਾਲ ਆ ਪਲਟੀ ਕਰਵਾ ਰਹੇ ਆ। ਪਲਟੀ ਕਰਵਾ ਕੇ ਤੇ ਹੁਣ ਇਹ ਕਹਿੰਦੇ ਜੀ ਅਸੀਂ ਇਹ ਜਿਹੜਾ ਬ੍ਰਾਂਡ ਹੈ ਅੱਜ ਤੋਂ ਬਾਅਦ ਇਹ ਗੱਟਿਆਂ ਨੂੰ ਅੱਜ ਤੋਂ ਬਾਅਦ ਮਾਰਕੀਟ ਦੇ ਵਿੱਚ ਨਹੀਂ ਵੇਚਾਂਗੇ। ਤੇ ਬਾਕੀ ਬਹੁਤ ਵੱਡੀ ਇਹ ਗਲਤੀ ਆ।
ਵੇਖੋ, ਦਰਬਾਰ ਸਾਹਿਬ ਦੀ ਤਸਵੀਰ ਬਣੀ ਹੋਈ ਆ ਉੱਪਰ, ਆ ਸੰਗਤਾਂ ਮੱਥਾ ਟੇਕ ਰਹੀਆਂ ਨੇ ਤੇ ਐਨ ਇਹਨਾਂ ਨੇ ਆ ਚੌਲਾਂ ਦੇ ਗੱਟਿਆਂ ਦੇ ਉੱਪਰ, ਤੋੜਿਆਂ ਦੇ ਉੱਪਰ ਆ ਜਿਹੜਾ ਇਹਨਾਂ ਨੇ ਬ੍ਰਾਂਡ ਬਣਾਇਆ ਹੋਇਆ ਸਪਨੇ ਕਾ ਮੰਦਿਰ, ਠੀਕ ਆ, ਸੈਲਾ ਬਾਸਮਤੀ ਰਾਈਸ। ਤੇ ਇਹ ਕੱਲ ਇਹਨਾਂ ਨੂੰ ਕਿਹਾ ਆ ਤੇ ਹੁਣ ਇਹ ਇਹਨਾਂ ਨੂੰ ਖਾਲੀ ਕਰਵਾ ਰਿਹਾ ਸਾਰੇ ਤੋੜਿਆਂ ਨੂੰ, ਬੈਗਾਂ ਨੂੰ ਖਾਲੀ ਕਰਵਾ ਕੇ ਕਹਿੰਦੇ ਜੀ ਅੱਜ ਤੋਂ ਬਾਅਦ ਅਸੀਂ ਇਹ ਜਿਹੜੀ ਆ ਇਹਨਾਂ ਦੇ ਵਿੱਚ ਚੌਲਾਂ ਦੀ ਭਰਵਾਈ ਨਹੀਂ ਕਰਵਾਵਾਂਗੇ ਤੇ ਇਸ ਚੀਜ਼ ਦੀ ਅਸੀਂ ਗਲਤੀ ਮੰਨਦੇ ਆ। ਤੇ ਆ ਹੁਣ ਇਹ ਜਿੰਨਾ ਸਟਾਕ ਇਹਨਾਂ ਦਾ ਲੋਡ ਸੀ ਆ, ਇਹ ਸਾਰਾ ਇਹਨੂੰ ਖਾਲੀ ਕਰਵਾ ਰਹੇ ਆ। ਖਾਲੀ ਕਰਵਾ ਕੇ ਤੇ ਕਹਿੰਦੇ ਜੀ ਜਿਹੜਾ ਬਾਜ਼ਾਰ ਦੇ ਵਿੱਚ ਗਿਆ ਜਾਂ ਕੀਤਾ, ਪਰ ਅੱਜ ਤੋਂ ਬਾਅਦ ਜਿਹੜਾ ਇਹ ਬਾਜ਼ਾਰ ਦੇ ਵਿੱਚ ਨਹੀਂ ਜਾਵੇਗਾ। ਤੇ ਆ ਇਹਨਾਂ ਦਾ ਮੈਨੂੰ ਕੱਲ ਇਹ ਚੀਜ਼ ਵੇਖ ਕੇ ਬਹੁਤ ਦੁੱਖ ਹੋਇਆ ਤੇ ਕੱਲ ਦਾ ਹੀ ਮੈਂ ਜਿਹੜਾ ਮੈਂ ਆਪਦੀ ਕੱਲ ਦੀ ਗੱਡੀ ਨਹੀਂ ਖਾਲੀ ਕੀਤੀ, ਮੇਰੀ ਗੱਡੀ ਕੱਲ ਦੀ ਖਾਲੀ ਕਰਨ ਤੋਂ ਖੜੀ ਆ, ਪਰ ਕੱਲ ਦਾ ਹੀ ਮੈਂ ਇਹਨਾਂ ਦਾ ਜਿਹੜਾ ਆ ਜਿੰਨਾ ਮਾਲ ਭਰਿਆ ਹੋਇਆ ਸੀ ਉਹ ਸਾਰਾ ਮੈਂ ਖਾਲੀ ਕਰਵਾ ਰਿਹਾ। ਤੇ ਆ ਖਾਲੀ ਕਰਵਾ ਕੇ ਤੇ ਹੁਣ ਇਹ ਜਦੋਂ ਖਾਲੀ ਕਰ ਲੈਣਗੇ ਫੇਰ ਇਹ ਮੇਰੀ ਗੱਡੀ ਖਾਲੀ ਕਰਨਗੇ। ਤੇ ਮੈਂ ਕਿਹਾ ਵੀ ਮੇਰੀ ਗੱਡੀ ਭਾਵੇਂ ਚਾਰ ਦਿਨ ਖੜੀ ਰਵੇ ਕੋਈ ਗੱਲ ਨਹੀਂ, ਪਰ ਸਭ ਤੋਂ ਪਹਿਲਾਂ ਆਹ ਕੰਮ ਕਰੋ। ਅਗਰ ਇੱਥੇ ਕੋਈ ਆ ਗਏ, ਸਰਦਾਰ ਬੰਦੇ ਆ ਗਏ, ਕੋਈ ਹੋਰ ਮੈਂ ਲੋਕਾਂ ਨੂੰ ਇੱਥੇ ਬੁਲਾ ਲਿਆ ਤੇ ਫਿਰ ਵੀ ਤੁਹਾਡਾ ਕੰਮ ਖਰਾਬ ਹੋਊਗਾ। ਤੇ ਹੁਣ ਇਹ ਚੀਜ਼ ਦੀ ਗਲਤੀ ਮੰਨ ਗਏ ਆ ਤੇ ਹੁਣ ਇਹ ਸਾਰਾ ਕੁਝ ਆ ਵੇਖੋ ਖਾਲੀ ਕਰਵਾ ਰਹੇ ਆ। ਤੇ ਆਹ ਫਰਮ ਹੈਗੀ ਆ ਜੀ, ਆਹ ਫਰਮ ਆ ਕੁਆਲਿਟੀ ਫੂ ਐਗਰੋ ਫੂਡਜ਼, ਤੇ ਇਹ ਕੋਈ ਦਿੱਲੀ ਦੀ ਫਰਮ ਆ ਜਿਨ ਜਿਨ੍ਹਾਂ ਨੇ ਇਹ ਮਾਲ ਤਿਆਰ ਕਰਵਾਇਆ। ਤੇ ਅੱਗੇ ਤੋਂ ਵੀ ਇਹਨਾਂ ਨੂੰ ਕਿਹਾ ਵੀ ਇਹੋ ਜਿਹਾ ਕੰਮ ਤੁਸੀਂ ਇਹ ਨਹੀਂ ਕਰਨਾ। ਤੇ ਹੁਣ ਇਹ ਨਵੇਂ ਆ ਬੈਗਾਂ ਦੇ ਵਿੱਚ ਜਿਹੜਾ ਆ ਹੁਣ ਸਾਜਨ ਬ੍ਰਾਂਡ ਆ ਕੋਈ, ਇਹਦੇ ਵਿੱਚ ਇਹ ਜਿਹੜੀ ਭਰਵਾਈ ਦਾ ਇਹਨੇ ਕਰਨੀ ਜੀ ਵਾਪਸ। ਬਾਕੀ ਇਹੋ ਜਿਹੇ ਲੋਕਾਂ ਨੂੰ ਇਹੋ ਜਿਹੇ ਕੰਮ ਕਰਨ ਤੋਂ ਸੰਚੇਤ ਰਹਿਣਾ ਚਾਹੀਦਾ ਆ ਵੀ ਕਿਸੇ ਧਰਮ ਦੇ ਨਾਲ ਇਹੋ ਜਿਹਾ ਖਿਲਵਾੜ ਨਹੀਂ ਕਰਨਾ ਚਾਹੀਦਾ, ਕਿਉਂਕਿ ਕਿਸੇ ਦੀਆਂ ਭਾਵਨਾ ਨੂੰ ਠੇਸ ਪਹੁੰਚਦੀ ਆ। ਹੁਣ ਮੈਂ ਇੱਕ ਟਰੱਕ ਡਰਾਈਵਰ ਹੋਣ ਦੇ ਨਾਤੇ ਮੈਂ ਕੱਲ੍ਹ ਜਦੋਂ ਵੇਖਿਆ ਤੇ ਮੈਨੂੰ ਇਹ ਬਹੁਤ ਦੁੱਖ ਲੱਗਾ ਤੇ ਮੈਂ ਕੱਲ੍ਹ ਦੀ ਇਹਨਾਂ ਦੀ ਵੀਡੀਓ ਬਣਾ ਕੇ ਪੰਜਾਬ ਦੇ ਵਿੱਚ ਵੀ ਭੇਜੀ ਆ ਤੇ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਭੇਜਣੀ ਚਾਹੁੰਦਾ ਸੀ ਕੱਲ੍ਹ, ਜਾਂ ਇੱਥੇ ਹਜੂਰ ਸਾਹਿਬ ਹੈ ਲਾਗੇ, ਹਜੂਰ ਸਾਹਿਬ ਇਹਨਾਂ ਦੀ ਮੈਂ ਭੇਜਣੀ ਸੀ, ਪਰ ਮੇਰੇ ਕੋਲੇ ਨੰਬਰ ਨਾ ਹੋਣ ਕਰਕੇ ਮੈਂ ਕਿਤੇ ਭੇਜ ਨਹੀਂ ਸਕਿਆ। ਤੇ ਮੈਂ ਕੱਲ੍ਹ ਪੰਜਾਬ ਦੇ ਵਿੱਚ ਕੋਈ ਦੋ ਚਾਰ ਸਿੰਘਾਂ ਨੂੰ ਪਾਈ ਆ। ਤੇ ਹੁਣ ਦੇਖੋ ਬਾਕੀ ਜੇ ਕੋਈ ਕਾਰਵਾਈ ਹੋਵੇ ਇਹਨਾਂ ਦੇ ਖਿਲਾਫ ਤੇ ਉਹ ਸਿੱਖ ਕੌਮ ਸੰਗਤ ਵੇਖ ਸਕਦੀ ਆ। ਬਾਕੀ ਮੇਰਾ ਜਿਹੜਾ ਫਰਜ਼ ਸੀ ਵੀ ਮੈਂ ਇਹਨਾਂ ਨੂੰ ਰੋਕ ਲਗਵਾ ਕੇ ਤੇ ਮੈਂ ਇਹਨਾਂ ਦੇ ਕੋਲੋਂ ਆ ਸਾਰੇ ਗੱਟੇ ਖਾਲੀ ਕਰਵਾ ਰਿਹਾ ਆ, ਬੈਗ ਖਾਲੀ ਕਰਵਾ ਰਿਹਾ ਤੇ ਬੈਗ ਇਹਨਾਂ ਨੂੰ ਕਿਹਾ ਵੀ ਮੈਨੂੰ ਇਹ ਦੇ ਦਿਓ, ਤੇ ਮੈਂ ਇਹਨਾਂ ਬੈਗਾਂ ਨੂੰ ਆਪਦੇ ਹੱਥੀਂ ਇਹਨਾਂ ਨੂੰ ਜਿਹੜਾ ਆ ਅਗਨ ਭੇਟ ਕਰਾਂ ਜਾਂ ਕੁਝ ਵੀ ਕਰਕੇ ਇਹਨਾਂ ਨੂੰ ਮੈਂ ਜਿਹੜਾ ਆ ਸਮਾਪਤ ਕਰਾਂਗਾ ਜੀ। ਤੇ ਬਾਕੀ ਆ ਜਿਹੜਾ ਮੈਂ ਆਪਦੇ ਬਲ ਦੇ ਉੱਤੇ ਇਹਨਾਂ ਨੂੰ ਕਹਿ ਕੇ ਤੇ ਆ ਮੈਂ ਖਾਲੀ ਕਰਵਾ ਰਿਹਾ ਜੀ ਸਾਰਾ। ਤੇ ਇਹਨਾਂ ਦੇ ਮਾਲਕਾਂ ਨੇ ਵੀ, ਦਿੱਲੀ ਤੋਂ ਉਹ ਹੈਗੇ ਨੇ, ਉਹਨਾਂ ਨੇ ਕੱਲ੍ਹ ਮਾਫੀ ਮੰਗੀ ਇਸ ਚੀਜ਼ ਦੀ ਵੀ ਸਾਨੂੰ ਇਹ ਇਹ ਬਸ ਸਾਡੇ ਤੋਂ ਗਲਤੀ ਹੋ ਗਈ ਆ ਜੀ, ਸਾਨੂੰ ਇਹ ਚੀਜ਼ ਅਸੀਂ ਨਹੀਂ ਸੋਚੀ ਸੀ ਵੀ ਇਹ ਐਡਾ ਇਸ਼ੂ ਹੋ ਸਕਦਾ ਆ। ਤੇ ਹੁਣ ਇਹਨਾਂ ਨੂੰ ਮੈਂ ਇਹ ਗੱਲ ਕਹੀ ਆ ਤੇ ਇਹ ਆ ਸਾਰਾ ਜਿਹੜਾ ਆ ਇਹਨਾਂ ਬੈਗ ਨੂੰ ਇਹ ਖਾਲੀ ਕਰਵਾ ਰਹੇ ਨੇ। ਤੇ ਬਾਕੀ ਸਿੱਖ ਸੰਗਤ ਵੇਖ ਸਕਦੀ ਆ ਵੀ ਇਹਨਾਂ ਨੂੰ ਕੀ ਕਹਿਣਾ ਚਾਹੀਦਾ, ਕੀ ਕਰਨਾ ਚਾਹੀਦਾ ਇਹਨਾਂ ਦੇ ਨਾਲ। ਬਾਕੀ ਹੁਣ ਇਹ ਆ ਜਿਹੜਾ ਬ੍ਰਾਂਡ, ਇਹ ਕਹਿੰਦੇ ਜੀ ਅੱਜ ਤੋਂ ਬਾਅਦ ਇਹ ਜਿਹੜਾ ਅਸੀਂ ਨਹੀਂ ਬਣਾਵਾਂਗੇ, ਨਹੀਂ ਛਾਪਾਂਗੇ ਤੇ ਨਹੀਂ ਬਾਜ਼ਾਰ ਦੇ ਵਿੱਚ ਭੇਜਾਂਗੇ। ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।